ਸਤਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪਹਿਲਾ। ਭਾਂਡਾ ਹਛਾ ਸੋਈ ਜੋ ਤਿਸ ਭਾਵਸੀ। ਭਾਂਡਾ ਅਤ ਮਲੀਣਾ ਧੋਤਾ ਹਛਾ ਨਾ ਹੋਏ ਸੀ। ਭਾਂਡਾ ਹਛਾ ਸੋਈ ਜੋ ਤਿਸ ਭਾਵਸੀ। ਭਾਂਡਾ ਅਤ ਮਲੀਣਾ ਧੋਤਾ ਹਛਾ ਨਾ ਹੋਏ ਸੀ। ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਏਤ ਦੁਆਰੈ ਧੋਏ ਹਛਾ ਹੋਏ ਸੀ। ਮੈਲੇ ਹਛੇ ਕਾ ਵਿਚਾਰ ਆਪ ਵਰਤਾਏ ਸੀ। ਮਤ ਕੋ ਜਾਣੈ ਜਾਈ ਅੱਗੇ ਪਾਏ ਸੀ। ਜਿਹ ਕਰਮ ਕਮਾਏ ਤੇਹਾ ਹੋਏ ਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ ਤਿਹ ਲੋਕ ਸੁਣਾਈ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ।
ਮਾਣਸ ਕਿਆ ਵਿਚਾਰਾ ਤਿਹ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਅਸੀਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਕਬੀਰ ਏਕ ਘੜੀ ਆਦਿ ਘੜੀ ਆਦਿ ਹੂੰ ਤੇ ਆਦਿ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਪਾਵਨ ਪਵਿੱਤਰ ਮੁੱਖ ਵਾਕ ਸਾਡੀ ਝੋਲੀ ਵਿੱਚ ਪਾਇਆ। ਸੋਹੀ ਰਾਗ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤਿਨਾਂ ਦੁਆਰਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਬਚਨ ਮੁਬਾਰਕ ਅੰਗ ਸੱਤ ਸੌ ਤੀਹ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਸਤਿਗੁਰੂ ਜੀ ਨੇ ਦੋ ਗੱਲਾਂ ਵੱਲੇ ਧਿਆਨ ਦਿਵਾਇਆ ਹੈ। ਹਿਰਦਾ ਜੇਕਰ ਪਵਿੱਤਰ ਹੋਏਗਾ ਤੇ ਸਮਝਣਾ ਕਿ ਰੱਬ ਗੁਰੂ ਨੂੰ ਚੰਗਾ ਲੱਗੇਗਾ, ਤੇ ਦੂਜੀ ਗੱਲ, ਜੇਕਰ ਹਿਰਦਾ ਪਵਿੱਤਰ ਨਹੀਂ ਹੈ, ਉਹਦੀ ਜੁਗਤ ਮਾਲਕ ਗੁਰੂ ਨਾਨਕ ਸਾਹਿਬ ਜੀ ਨੇ ਦੱਸੀ। ਆਓ ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਪੁਰਖਾਂ ਦਾ ਇੱਕ ਬੜਾ ਪਿਆਰਾ ਕਥਨ ਹੈ, ਕਹਿੰਦੇ ਕਰਜ਼, ਫਰਜ਼ ਤੇ ਮਰਜ਼ ਇਹਨਾਂ ਤਿੰਨਾਂ ਚੀਜ਼ਾਂ ਦੀ ਜੇਕਰ ਆਪਾਂ ਸਮੇਂ ਸਿਰ ਜਿਹੜਾ ਸੰਭਾਲ ਕਰ ਲਈਏ ਨਾ, ਤੇ ਇਹ ਵਾਧੇ ਨਹੀਂ। ਪਰ ਜੇ ਇਹਨਾਂ ਤੇ ਜ਼ਿਆਦਾ ਧਿਆਨ ਨਾ ਦਿੱਤਾ ਜਾਵੇ, ਸਮਾਂ ਪਾ ਕੇ ਫਿਰ ਇੰਨੇ ਵੱਧ ਜਾਂਦੇ ਨੇ, ਸੰਭਾਲਣਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਜਿਹੜਾ ਹੈ ਜੇ ਕਰਜ਼ ਸਮੇਂ ਸਿਰ ਮੋੜਨਾ ਹੈ ਤੇ ਉਹਦਾ ਵਿਆਜ ਦੇਣਾ ਪਏਗਾ। ਫਰਜ਼ ਜਿਹੜਾ ਹੈ ਸਮੇਂ ਸਿਰ ਆਪਣੇ ਜਿਹੜਾ ਹੈ ਪੂਰੇ ਕਰਨੇ ਚਾਹੀਦੇ। ਤੇ ਮਰਜ਼ ਭਾਵ ਰੋਗ ਬਿਮਾਰੀ, ਮਰਜ਼ ਨੂੰ ਵੀ ਦੂਰ ਕਰਨ ਵਾਸਤੇ ਜਿਹੜਾ ਹੈ ਕਹਿ ਲਓ ਕਿ ਸਮੇਂ ਸਿਰ ਪ੍ਰਬੰਧ ਕੀਤਾ ਜਾਂਦਾ ਹੈ। ਇੱਕ ਗੱਲ ਚੇਤੇ ਰੱਖਣਾ, ਸਰੀਰ ਦੇ ਵਿੱਚ ਇੱਕਦਮ ਰੋਗ ਨਹੀਂ ਆਉਂਦਾ। ਆਪਾਂ ਸੋਚਦੇ ਹੋਈਏ ਕਿ ਅੱਜ ਬੁਖਾਰ ਚੜ੍ਹਿਆ ਤੇ ਅੱਜ ਹੀ ਇਹ ਚੀਜ਼ ਆ ਗਈ, ਸਮਾਂ ਲੱਗਦਾ। ਅੰਦਰੋਂ ਅੰਦਰੀ ਕੀ ਕੁਝ ਸਾਡੇ ਅੰਦਰ ਚੱਲ ਰਿਹਾ ਹੈ, ਹੋ ਰਿਹਾ ਹੈ, ਉਹ ਤੇ ਇੱਕ ਦਿਨ ਤਦ ਪਤਾ ਲੱਗੇਗਾ ਜਦੋਂ ਅਸਲ ਦੇ ਵਿੱਚ ਉਹੀ ਚੀਜ਼ ਰੋਗ ਬਣ ਕੇ, ਬਿਮਾਰੀ ਬਣ ਕੇ ਸਾਡੇ ਬਾਹਰ ਮੁਖੀ ਜੀਵਨ ਦੇ ਵਿੱਚ ਸਾਨੂੰ ਦਿਖੀ ਕਿ ਭਾਈ ਆਹ ਚੀਜ਼ ਹੈ ਮਨੁੱਖ, ਚੰਗਾ ਭਲਾ ਮਨੁੱਖ ਹੋਵੇ ਭਾਵੇਂ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਗੱਲ ਵੱਲ ਧਿਆਨ ਦਿਵਾਇਆ। ਕਹਿੰਦੇ ਇਨਸਾਨ ਦੇ ਅੰਦਰ ਕਦੋਂ ਰੋਗ ਪੈਦਾ ਹੋ ਜਾਵੇ, ਵਿਸ਼ੇ ਵਿਕਾਰ ਪੈਦਾ ਹੋ ਜਾਣ, ਕੋਈ ਪਤਾ ਨਹੀਂ। ਜਿਵੇਂ ਉਦਾਹਰਣ ਗੰਗੂ ਬਾਹਮਣ ਦੀ ਉਦਾਹਰਣ ਆਪ ਸਭ ਜਾਣਦੇ ਹੋ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਉਸ ਦੇ ਘਰ ਤਾਂ ਜਾਂਦੇ ਨੇ ਕਿਉਂਕਿ ਉਹ ਭਰੋਸੇ ਵਾਲਾ ਸੀ ਕਿ ਸਾਡੇ ਘਰੇ ਕੰਮ ਕੀਤਾ ਹੈ ਲਗਭਗ ਬਾਈ ਸਾਲ, ਤੇ ਆਮ ਤੌਰ ਤੇ ਇਨਸਾਨ ਨੂੰ ਭਰੋਸਾ ਹੀ ਹੋ ਜਾਂਦਾ ਕਿ ਚਲੋ ਕੋਈ ਨਹੀਂ, ਆਪਣਾ ਹੀ ਹੈ। ਬੇਖੌਫ ਮਨ ਦੇ ਵਿੱਚ ਕੋਈ ਐਸਾ ਵਹਿਮ ਜਾਂ ਐਸੀ ਕੋਈ ਗੱਲਬਾਤ ਨਾ ਲਿਆ ਕੇ ਮਾਤਾ ਜੀ ਵਿਸ਼ਵਾਸ ਕਰਕੇ ਤੁਰ ਪਏ। ਉਸ ਵਕਤ ਤੱਕ ਤੇ ਠੀਕ ਸੀ, ਪਰ ਕਦੋਂ ਅੰਦਰ ਦੇ ਹਾਲਾਤ ਬਦਲ ਜਾਣ ਵਿਸ਼ੇ ਵਿਕਾਰਾਂ ਦੇ ਰੂਪ ਅੰਦਰ ਕੋਈ ਪਤਾ ਨਹੀਂ।
ਇਸੇ ਕਰਕੇ ਕਿਸੇ ਵੀ ਚੀਜ਼ ਨੂੰ ਅਸੀਂ ਰੋਜ਼ ਦੀ ਵਰਤੋਂ ਵਿਹਾਰ ਵਿੱਚ ਲਿਆਉਂਦੇ ਹਾਂ ਨਾ, ਉਹਨੂੰ ਚੈੱਕ ਕਰਦੇ ਰਹੀਏ। ਮੰਨ ਲਓ ਕਿ ਅਸੀਂ ਰੋਜ਼ ਦਾ ਸਫ਼ਰ ਕਰਨਾ ਹੈ ਆਪਣੀ ਗੱਡੀ 'ਤੇ ਨਾ, ਅਸੀਂ ਸਭ ਕੁਛ ਰਾਤ ਨੂੰ ਵੀ ਚੈੱਕ ਕਰਕੇ ਸੌਂਦੇ ਕਿ ਸਵੇਰੇ ਅਸੀਂ ਸਫ਼ਰ 'ਤੇ ਜਾਣਾ। ਉਹਦੀ ਹਵਾ ਪਾਣੀ, ਉਹਦਾ ਤੇਲ, ਹਰ ਇੱਕ ਚੀਜ਼ ਨੂੰ ਜਿਹੜਾ ਵੇਖਿਆ ਜਾਂਦਾ ਹੈ। ਕਿਉਂ? ਕਿ ਤੁਰਨ ਲੱਗਿਆ ਸਾਨੂੰ ਕੋਈ ਕਸ਼ਟ ਨਾ ਹੋਵੇ। ਤੇ ਹਰ ਇੱਕ ਚੀਜ਼ ਵੱਲ ਧਿਆਨ ਦਿੱਤਾ ਜਾਂਦਾ। ਹੁਣ ਗੰਗੂ ਬ੍ਰਾਹਮਣ ਜਿਹੜਾ ਹੈ, ਅਸਲ ਦੇ ਵਿੱਚ ਇਹ ਮੋਹਰਾਂ ਦੀ ਥੈਲੀ ਨੂੰ ਵੇਖ ਕੇ ਨੀਤ ਇਹਦੀ ਬਦਲ ਜਾਂਦੀ, ਲਾਲਚ ਵਿੱਚ ਆ ਜਾਂਦਾ। ਸੰਖੇਪ ਵਿੱਚ ਮੈਂ ਇਹ ਬੇਨਤੀ ਕਰਾਂ, ਮਾਤਾ ਜੀ ਨੇ ਜਦੋਂ ਸਹਿਜ ਸੁਭਾਏ ਗੱਲ ਕਹੀ ਹੈ, ਪੁੱਤਰਾ ਜਿਹੜੀ ਥੈਲੀ ਤੂੰ ਸੰਭਾਲੀ ਹੈ ਨਾ, ਇਹਨੂੰ ਸੰਭਾਲ ਕੇ ਰੱਖ, ਕੰਮ ਆਊਗੀ ਸਾਡੇ ਵੀ ਤੁਹਾਡੇ। ਉੱਥੇ ਹੁਣ ਜਿਹੜਾ ਹੈ ਗੰਗੂ ਬਾਹਮਣ, ਉਹ ਇੱਕ ਗੱਲ ਕਹਿੰਦਾ, ਮੈਂ ਚੋਰੀ ਨਹੀਂ ਕੀਤੀ, ਮੈਂ ਚੋਰ ਨਹੀਂ, ਮੈਂ ਤੁਹਾਨੂੰ ਆਪਣੇ ਘਰ ਵਿੱਚ ਰੱਖਿਆ, ਤੁਹਾਡੀ ਚੋਰੀ ਮੈਂ ਕਿਉਂ ਕਰਾਂ? ਮਾਤਾ ਜੀ ਨੇ ਵੇਖ ਲਿਆ ਸੀ। ਮੇਰੇ ਕਹਿਣ ਤੋਂ ਭਾਵ ਇਹ ਹੈ, ਸਾਫ ਸੁਥਰਾ ਇਨਸਾਨ ਵੀ ਅਸਲ ਦੇ ਵਿੱਚ ਕਦੋਂ ਬਦਨੀਤਾ ਹੋ ਜਾਵੇ ਕੋਈ ਪਤਾ ਨਹੀਂ। ਇਸ ਕਰਕੇ ਮਾਲਕ ਜੀ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਰੋਜ਼ ਖੋਜਿਆ ਕਰ ਆਪਣੇ ਆਪ, ਕਿਤੇ ਕੋਈ ਬਿਮਾਰੀ ਬੈਠੀ ਤੇ ਨਹੀਂ ਅੰਦਰ। ਇੱਕ ਬਿਮਾਰੀ ਥੋੜ੍ਹੀ, ਹਰ ਇੱਕ ਇੰਦਰੇ ਰਾਹੀਂ ਜਿਹੜਾ ਹੈ ਮੈਲ ਅੰਦਰ ਜਾ ਰਹੀ। ਚੰਗਾਪਨ ਵੀ ਜਾ ਸਕਦਾ ਹੈ ਅੰਦਰ, ਪਰ ਮਾੜਾਪਨ ਵੀ ਜਾ ਰਿਹਾ। ਇੱਕ ਪਾਸੇ ਗੁਰੂ ਸਾਹਿਬ ਜੀ ਇਹ ਗੱਲ ਸਮਝਾ ਰਹੇ ਨੇ, ਮਿਥਿਆ ਨਾਹੀ ਰਸਨਾ ਪਰਸ, ਝੂਠ ਨਾ ਬੋਲਿਆ ਕਰ। ਮਨ ਮੈਂ ਪ੍ਰੀਤ ਨਿਰੰਜਨ ਦਰਸ਼, ਪਰ ਕੇ ਰੂਪ ਨਾ ਪੇਖੈ ਨੇਤਰ। ਅੱਖਾਂ ਨੂੰ ਸਮਝਾ ਰਹੇ ਨੇ, ਪਰਾਇਆ ਤਨ ਨਾ ਵੇਖ। ਇਹਦਾ ਭਾਵ ਇਹ ਹੋਇਆ ਕਿ ਮੈਂ ਰੋਜ਼ ਆਪਣੇ ਆਪ ਨੂੰ ਜਦੋਂ ਚੈੱਕ ਕਰਾਂ, ਸਫ਼ਰ ਹੈ ਨਾ ਜ਼ਿੰਦਗੀ ਦਾ, ਤੈਅ ਕਰਨਾ।
ਤੇ ਜੇ ਸਮੇਂ ਸਿਰ ਮੈਂ ਜਿਹੜਾ ਆਪਣੇ ਆਪ ਨੂੰ ਫਰੋਲਦਾ ਰਿਹਾ, ਚੈੱਕ ਕਰਦਾ ਰਿਹਾ, ਤੇ ਹੋ ਸਕਦਾ ਹੈ ਕਿ ਮੈਂ ਆਪਣੇ ਆਪ ਨੂੰ ਪਵਿੱਤਰ ਬਣਾ ਲਵਾਂ, ਸੋਹਣਾ ਬਣਾ ਲਵਾਂ। ਪਰ ਜੇ ਮੈਂ ਕਹਾਂਗਾ ਠੀਕ ਹੀ ਹੈ ਸਭ ਕੁਛ, ਧਿਆਨ ਨਾ ਦਿੱਤਾ, ਤੇ ਫਿਰ ਸਮਾਂ ਪਾ ਕੇ ਇਹ ਚੀਜ਼ਾਂ ਜੋ ਮੈਂ ਸ਼ੁਰੂਆਤ ਵਿੱਚ ਕਹੀਆਂ ਨੇ ਨਾ, ਉਹ ਵੱਧਦੀਆਂ ਨੇ, ਘਟਦੀਆਂ ਨੇ। ਕਰਜ਼ ਵੀ ਵੱਧਦਾ ਹੈ, ਫਰਜ਼ ਵੀ ਅਸਲ ਦੇ ਵਿੱਚ ਫਿਰ ਬਹੁਤ ਵੱਧ ਜਾਂਦਾ ਹੈ ਤੇ ਮਰਜ਼ ਵੀ ਵੱਧਦੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੱਜ ਸਮਝਾ ਰਹੇ ਨੇ, ਰੱਬ ਨੂੰ ਚੰਗਾ ਲੱਗਣਾ ਚਾਹੁੰਦਾ ਚਾਹੁੰਦਾ ਹੈ ਕਿ ਇਹ ਸਰੀਰ, ਇਹ ਅੰਦਰ ਜਿਹੜਾ ਹੈ ਹਿਰਦਾ ਤੇਰਾ ਗੁਰੂ ਨੂੰ ਭਾ ਜਾਵੇ। ਫਿਰ ਆਪਣੇ ਇਸ ਕਹਿ ਲਓ ਭਾਂਡੇ ਵੱਲੇ, ਸਰੀਰ ਰੂਪੀ ਹਿਰਦੇ ਰੂਪੀ ਭਾਂਡੇ ਵੱਲੇ ਜਿਹੜਾ ਧਿਆਨ ਮਾਰ, ਕਿਤੇ ਕੋਈ ਮੈਲ ਨਹੀਂ ਲੱਗੀ, ਵੇਖਣਾ ਤੇ ਸਾਨੂੰ ਹੀ ਪੈਣਾ। ਇਹਦੇ ਲਈ ਤੇ ਕੋਈ ਜਿਹੜਾ ਕਹਿ ਲਓ ਐਸੀ ਮਸ਼ੀਨ ਬਣੀ ਨਹੀਂ ਸੰਸਾਰਕ ਤੌਰ ਤੇ ਕਿ ਅੰਦਰ ਦੀ ਮਲੀਨਤਾ ਦਰਸਾ ਸਕੇ ਕਿ ਇਸ ਮਨੁੱਖ ਦੇ ਅੰਦਰ ਕਿੰਨੀ ਮੈਲ ਹੈ। ਇਹ ਤੇ ਗੁਰੂ ਕੀ ਬਾਣੀ ਸ਼ੀਸ਼ਾ ਹੈ, ਉਹ ਦਰਸਾਉਂਦੀ ਹੈ ਕਿ ਭਲਿਆ ਵੇਖ ਤੇ ਸਹੀ, ਇਹ ਸ਼ਰੀਰਾ ਮੇਰੇ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ। ਇੰਨਾ ਸੋਹਣਾ ਰੂਪ ਜਿਹਨੇ ਦਿੱਤਾ, ਸਰੀਰ ਦਿੱਤਾ, ਸਭ ਕੁਛ ਦਿੱਤਾ, ਉਸ ਅਕਾਲ ਪੁਰਖ ਨੂੰ ਹਿਰਦੇ ਵਿੱਚ ਨਹੀਂ ਵਸਾਉਂਦਾ। ਤੇ ਮਾਲਕ ਜੀ ਕਹਿੰਦੇ ਗੱਲ ਤੇ ਸਿੱਧੀ ਇਹੋ ਹੀ ਹੈ, ਜੇ ਤੇ ਆਪਾਂ ਚਾਹੁੰਦੇ ਹਾਂ ਕਿ ਰੱਬ ਗੁਰੂ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਹੋ ਜਾਈਏ, ਫਿਰ ਆਪਣੇ ਇਸ ਭਾਂਡੇ ਨੂੰ, ਹਿਰਦੇ ਰੂਪੀ ਭਾਂਡੇ ਨੂੰ ਸੋਹਣਾ ਬਣਾ ਲਓ। ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਜਿਹੜਾ ਰੱਬ ਨੂੰ ਪਿਆਰਾ ਲੱਗਣ ਲੱਗ ਪਿਆ ਹਿਰਦਾ, ਸਮਝੋ ਉਹ ਹੀ ਹਿਰਦਾ ਪਵਿੱਤਰ ਹੈ, ਚੰਗਾ ਹੈ। ਭਾਂਡਾ ਅਤਿ ਮਲੀਨ ਧੋਤਾ ਹਛਾ ਨਾ ਹੋਏਸੀ। ਸਤਿਗੁਰੂ ਜੀ ਕਹਿੰਦੇ ਜੇ ਵਿਕਾਰਾਂ ਦੇ ਨਾਲ ਇਹ ਭਾਂਡਾ ਲਿਬੜਿਆ ਹੋਇਆ ਹੈ, ਇਸ ਭਾਂਡੇ ਨੂੰ ਧੋਣ ਵਾਸਤੇ ਜਿਹੜਾ ਅੰਦਰ ਦੀ ਯਾਤਰਾ ਸ਼ੁਰੂ ਕਰ। ਮਨੁੱਖ ਜ਼ਿਆਦਾਤਰ ਬਾਹਰ ਨੂੰ ਦੌੜਦਾ ਹੈ, ਫਲਾਨੀ ਜਗ੍ਹਾ ਤੇ ਚੱਲ ਜਾਵਾਂ, ਉੱਥੇ ਮੈਲ ਧੁੱਪਦੀ ਹੈ, ਉੱਥੇ ਜਾ ਕੇ ਮੈਂ ਚੁੱਭੀ ਮਾਰ ਲਵਾਂ ਤੇ ਉੱਥੇ ਇਹ ਜਿਹੜਾ ਹੈ ਮਲੀਨਤਾ ਦੂਰ ਹੋ ਜਾਏਗੀ। ਸਤਿਗੁਰੂ ਜੀ ਕਹਿੰਦੇ ਐਸਾ ਨਹੀਂ।
ਭਗਤ ਕਬੀਰ ਜੀ ਨੇ ਤੇ ਇੱਕ ਉਦਾਹਰਣ ਵੀ ਬੜੀ ਪਿਆਰੀ ਦਿੱਤੀ। ਕੁਛ ਸੱਜਣ ਭਗਤ ਕਬੀਰ ਜੀ ਨੂੰ ਆ ਕੇ ਕਹਿੰਦੇ, ਆਓ ਆਪਾਂ ਗੰਗਾ ਤੇ ਨਹਾ ਕੇ ਆਈਏ। ਤੇ ਭਗਤ ਜੀ ਨੇ ਸਖਤ ਇਹ ਲਫ਼ਜ਼ ਸੰਸਾਰ ਨੂੰ ਦਿੱਤੇ ਨੇ, ਜੋ ਮੈਂ ਬੇਨਤੀ ਕਰ ਰਿਹਾ, ਅੰਦਰ ਦੀ ਯਾਤਰਾ ਕਰੀਏ, ਬਾਹਰ ਮੁਖੀ ਜਾਣਾ ਚਾਹੀਦਾ ਸਾਨੂੰ। ਸਾਡੇ ਇਤਿਹਾਸਕ ਸਥਾਨ ਨੇ, ਤੀਰਥ ਸਥਲ ਨੇ, ਸਭ ਕੁਛ ਹੈ, ਅਸੀਂ ਜਾਈਏ, ਨਤਮਸਤਕ ਹੋਈਏ, ਉੱਥੋਂ ਦੇ ਇਤਿਹਾਸ ਤੋਂ, ਉੱਥੋਂ ਦੀ ਬਰਕਤ ਤੋਂ ਅਸੀਂ ਜਾਣੂ ਹੋਈਏ, ਇਹ 'ਚ ਕੋਈ ਸ਼ੱਕ ਨਹੀਂ। ਪਰ ਆਪਾਂ ਕਹੀਏ ਕਿ ਅਸਲ ਦੇ ਵਿੱਚ ਸਾਰਾ ਮਹੀਨਾ ਜਾਂ ਸਾਰਾ ਸਾਲ ਪਾਪ ਕਮਾਈਏ, ਬੁਰੇ ਕੰਮ ਕਰੀਏ, ਫਿਰ ਜਾ ਕੇ ਚੁੱਭੀ ਮਾਰ ਆਈਏ ਤੇ ਪਾਪ ਲਹਿ ਜਾਣਗੇ, ਐਸਾ ਨਹੀਂ। ਇਹ ਸੱਜਣ ਕਹਿੰਦੇ ਆਓ ਗੰਗਾ ਚੱਲੀਏ। ਭਗਤ ਜੀ ਕਹਿੰਦੇ ਮੈਂ ਤੇ ਜਾਣਾ ਨਹੀਂ, ਪਰ ਮੇਰੀ ਇੱਕ ਸ਼ੈ ਲੈ ਜਾਓ, ਚੀਜ਼ ਲੈ ਜਾਓ, ਜਿੱਥੇ ਤੁਸੀਂ ਨਹਾਓਗੇ ਠਾਠਾਂ ਤੀਰਥਾਂ ਤੇ, ਉੱਥੇ ਅਸਲ ਦੇ ਵਿੱਚ ਗੰਗਾ ਸਮੇਤ ਕਹਿ ਲਓ ਕਿ ਠਾਠਾਂ ਤੀਰਥਾਂ ਤੇ ਤੁਸੀਂ ਜਿਹੜਾ ਇਸ ਮੇਰੀ ਚੀਜ਼ ਨੂੰ ਵੀ ਨਿਭਾ ਦੇਣਾ। ਦਿੱਤਾ ਕੀ? ਲੌਕੀ। ਸਮਝਾਉਣਾ ਸੀ ਸੰਸਾਰ ਕਿ ਤੀਰਥ ਤੇ ਜਾਣ ਵਾਲਾ ਕੋਈ ਵਿਰਲਾ ਹੈ ਜਿਹੜਾ ਅੰਦਰ ਤੋਂ ਸੁਚਮਤਾ ਲੈ ਕੇ ਆਉਂਦਾ ਹੈ, ਨਹੀਂ ਤੇ ਜ਼ਿਆਦਾਤਰ ਮੈਲ ਹੀ ਲੈ ਕੇ ਆਉਂਦੇ। ਲਾਹੁਣ ਤੇ ਮੈਲ ਗਏ ਸੀ, ਦੂਣੀ ਚੜਾ ਕੇ ਆ ਗਏ, ਉਹ ਸਾਨੂੰ ਪਤਾ ਹੈ ਅਸੀਂ ਕੀ ਕੁਛ ਕੀਤਾ ਉੱਥੇ ਜਾ ਕੇ। ਚਲੋ ਇਸ਼ਨਾਨ ਕਰਵਾ ਕੇ ਤੇ ਸਮਾਂ ਪਾ ਕੇ ਆਏ, ਲੌਕੀ ਅਰਪਣ ਕੀਤੀ। ਭਗਤ ਜੀ ਕਹਿੰਦੇ ਬੈਠੋ, ਕੁਛ ਛਕਾਈਏ ਤੁਹਾਨੂੰ। ਜਲਪਾਨ ਛਕਾਇਆ ਤੇ ਜਿਹੜੀ ਲੌਕੀ ਦਿੱਤੀ ਸੀ ਉਹ ਵੀ ਤੋੜ ਕੇ ਰਤਾ ਰਤਾ ਦੇ ਦਿੱਤੀ। ਹੁਣ ਲੌਕੀ ਜੇਕਰ ਸਾਬੁਤ ਦਿੱਤੀ ਜਾਵੇ ਤੇ ਉਹਦਾ ਛਿਲਕਾ ਕੌੜਾ ਹੁੰਦਾ। ਉਹਨਾਂ ਸੱਜਣਾ ਨੇ ਲੌਕੀ ਖਾਧੀ ਤੇ ਜ਼ੁਬਾਨ ਤੇ ਜਦੋਂ ਰਸ ਆਇਆ ਨਾ ਲੌਕੀ ਦੇ ਛਿੱਕੜਾਂ ਦਾ, ਇੱਕੇ ਦਮ ਥੂ ਥੂ ਕਰਨ ਲੱਗ ਪਏ। ਕਹਿੰਦੇ ਭਗਤ ਜੀ ਤੁਸੀਂ ਇਹ ਕੀ ਸਾਡੇ ਨਾਲ ਮਜ਼ਾਕ ਕੀਤੀ? ਭਗਤ ਕਬੀਰ ਜੀ ਕਹਿਣ ਲੱਗੇ ਮੈਂ ਤੇ ਸੋਚਿਆ ਇਹ ਅਠਾਠਾਂ ਤੀਰਥਾਂ ਦੇ ਇਸ਼ਨਾਨ ਤੋਂ ਬਾਅਦ ਅਸਲ ਦੇ ਵਿੱਚ ਹਰ ਇੱਕ ਸ਼ੈ ਪਵਿੱਤਰ ਹੋ ਜਾਂਦੀ ਹੈ। ਮੈਂ ਤੇ ਸੋਚਿਆ ਕਿ ਮੇਰੀ ਲੌਕੀ ਦੇ ਵਿੱਚ ਵੀ ਕਿਤੇ ਮਿੱਠਾਪਨ ਆ ਗਿਆ ਹੋਵੇਗਾ, ਪਰ ਮੈਨੂੰ ਨਹੀਂ ਸੀ ਪਤਾ ਕਿ ਇਹ ਲੌਕੀ ਜਿਹੜੀ ਹੈ ਕੌੜੀ ਦੀ ਕੌੜੀ ਰਹਿ ਗਈ। ਹੁਣ ਸਮਝਾਉਣ ਦਾ ਭਾਵ ਇਹ ਹੈ, ਇੱਕ ਲੌਕੀ ਦਾ ਅੰਦਰ ਦਾ ਸੁਭਾਅ ਹੈ ਜੋ ਕੌੜਾ ਨਹੀਂ, ਇੱਕ ਲੌਕੀ ਦਾ ਬਾਹਰ ਦਾ ਸੁਭਾਅ ਹੈ ਜੋ ਕੌੜਾ ਹੈ। ਸੰਸਾਰ ਨੂੰ ਕੀ ਸਮਝਾਇਆ ਕਿ ਦੋ ਤਰਫਾ ਨਾ ਰਹੋ, ਜਾਂ ਤੇ ਕੌੜੇ ਬਣ ਜਾਓ ਜਾਂ ਮਿੱਠੇ ਬਣ ਜਾਓ। ਜੇ ਤੀਰਥਾਂ ਤੇ ਗਏ ਉੱਥੇ ਮਿਠਾਸ ਲੈ ਕੇ ਆਓ, ਮਿੱਠਾਪਨ ਲੈ ਕੇ ਆਓ। ਜੇ ਧਾਰਮਿਕ ਸਥਾਨ ਤੇ ਆਪਾਂ ਆਏ ਹਾਂ, ਇੱਥੇ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਇਹ ਸਾਡਾ ਤੀਰਥ ਅਸਥਾਨ ਹੈ ਗੁਰੂ ਘਰ। ਇੱਥੇ ਜਦੋਂ ਚੌਂਕੜਾ ਮਾਰ ਕੇ ਆਪਾਂ ਬਹਿੰਦੇ ਹਾਂ ਨਾ, ਉਦੋਂ ਸਰੀਰ ਦਾ ਇਸ਼ਨਾਨ ਨਹੀਂ, ਅੰਦਰ ਦਾ ਇਸ਼ਨਾਨ ਹੁੰਦਾ ਹੈ। ਗੁਰੂ ਕੇ ਕੀਰਤਨ ਰਾਹੀਂ, ਬਾਣੀ ਰਾਹੀਂ, ਕਥਾ ਰਾਹੀਂ, ਵਿਚਾਰਾਂ ਰਾਹੀਂ ਅਸੀਂ ਆਪਣੇ ਆਪ ਨੂੰ ਅੰਦਰ ਤੋਂ ਸ਼ੁੱਧ ਬਣਾਉਂਦੇ। ਤੇ ਤਦ ਹੀ ਹੋ ਸਕਦਾ ਜਦੋਂ ਅਸੀਂ ਆਪਣੀ ਅੰਦਰ ਦੀ ਯਾਤਰਾ ਸ਼ੁਰੂ ਕਰਾਂਗੇ। ਵੇਖੀਏ ਤੇ ਸਹੀ ਕਦਮ ਪੁੱਟ ਕੇ ਕਿੰਨਾ ਕੁਛ ਭਰਿਆ ਹੋਇਆ ਅੰਦਰ। ਇਹ ਤੇ ਹੈ ਨਹੀਂ ਕਿ ਸਾਨੂੰ ਆਪਣੇ ਜੀਵਨ ਦਾ ਪਤਾ ਨਾ ਹੋਵੇ ਅਸੀਂ ਕੀ ਕਰਦੇ, ਸਭ ਪਤਾ ਹੈ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਨ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਖੂਹੇ ਪਰੈ। ਗਿਆਨ ਸਾਡੇ ਕੋਲ ਹੈਗਾ, ਗੁਰੂ ਕੀ ਬਾਣੀ ਸਾਡੇ ਕੋਲ ਹੈਗੀ, ਚੰਗਾ ਰਸਤਾ ਮਾਲਕ ਜੀ ਦੱਸ ਰਹੇ ਨੇ, ਤੇ ਫਿਰ ਵੀ ਜੇ ਮੈਂ ਖੂਹ ਵਿੱਚ ਡਿੱਗਾਂ ਜਾ ਕੇ ਤੇ ਗਲਤੀ ਗੁਰੂ ਦੀ ਥੋੜ੍ਹੀ, ਗਲਤੀ ਤੇ ਫਿਰ ਮੇਰੀ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਜੇ ਅੰਦਰ ਤੋਂ ਵਿਕਾਰਾਂ ਦੇ ਨਾਲ ਹਿਰਦਾ ਤੇਰਾ ਅਪਵਿੱਤਰ ਹੋ ਗਿਆ ਹੈ, ਗੰਦਾ ਹੋ ਗਿਆ ਹੈ, ਇਹਨੂੰ ਧੋਣ ਵਾਸਤੇ ਬਾਹਰ ਦੀ ਯਾਤਰਾ ਸ਼ੁਰੂ ਨਾ ਕਰ। ਉੱਦਾਂ ਜਾਣਾ ਬੇਸ਼ੱਕ ਜਾ, ਜਿੱਥੇ ਜਾਣਾ, ਦਰਸ਼ਨ ਕਰਨ ਜਾਣੇ ਜਾਓ, ਪਰ ਅੰਦਰ ਦੀ ਮਲੀਨਤਾ ਨੂੰ ਦੂਰ ਕਰਨ ਵਾਸਤੇ ਮਾਲਕ ਜੀ ਕਹਿੰਦੇ ਉਹ ਅੰਦਰ ਦੀ ਯਾਤਰਾ ਸ਼ੁਰੂ ਕਰਨੀ ਪਏਗੀ ਸਾਨੂੰ। ਉਹ ਯਾਤਰਾ ਰੋਜ਼ ਦੀ ਹੁੰਦੀ, ਇਹ ਨਹੀਂ ਮਹੀਨੇ ਬਾਅਦ, ਰੋਜ਼ ਦੀ।
ਤੇ ਰੋਜ਼ ਜਦੋਂ ਯਾਤਰਾ ਸ਼ੁਰੂ ਕਰਾਂਗੇ ਨਾ, ਆਪਾਂ ਚੱਲਾਂਗੇ ਅੰਦਰ ਨੂੰ, ਫਿਰ ਕਿੱਥੇ ਕੀ ਚੀਜ਼ ਪਈ ਹੈ, ਚੰਗੀ ਜਾਂ ਮਾੜੀ, ਉਹ ਸਾਨੂੰ ਪਤਾ ਲੱਗੇ। ਤੇ ਜੇ ਆਪਾਂ ਤੁਰਨਾ ਹੀ ਨਹੀਂ ਤੇ ਫਿਰ ਤੇ ਅੰਦਰ ਸਭ ਕੁਝ ਵਧਣਾ ਹੀ ਹੈ, ਘਟੇਗਾ ਤੇ ਹੈ ਹੀ ਨਹੀਂ। ਇਸ ਕਰਕੇ ਮਾਲਕ ਜੀ ਕਹਿੰਦੇ ਏਦਾਂ ਹਿਰਦਾ ਸ਼ੁੱਧ ਨਹੀਂ ਹੁੰਦਾ ਬਾਹਰ ਦੀ ਯਾਤਰਾ ਦੇ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਸਤਿਗੁਰੂ ਜੀ ਦੇ ਬਚਨ ਨੇ, ਤੀਰਥਾਂ ਤੇ ਚੱਲੇ ਨੇ ਨਹਾਉਣ ਵਾਸਤੇ, ਪਰ ਅੰਦਰ ਖੋਟ ਹੈ। ਸਰੀਰ ਰਾਹੀਂ ਕਹਿ ਲਓ ਕਿ ਬਿਰਤੀ ਬਹੁਤ ਕੁਝ ਕਹਿ ਰਹੀ ਹੈ। ਇੱਕ ਭਾ ਲਾਥੀ ਨਹਾਤਿਆਂ, ਦੋਏ ਭਾ ਚੜੀਅਸ ਹੋਰ। ਮੈਂ ਚੁੱਭੀ ਮਾਰੀ ਉੱਥੇ, ਕਹਿੰਦੇ ਕੁਛ ਮੈਲ ਲਹਿ ਗਈ ਸਰੀਰ ਦੀ ਤੇ ਅੰਦਰ ਉਹ ਤੋਂ ਦੂਣੀ ਮੈਲ ਭਰ ਗਈ। ਇਸ ਕਰਕੇ ਮਾਲਕ ਜੀ ਕਹਿੰਦੇ ਯਤਨ ਕਰੀਏ ਕਿ ਆਹ ਭਾਂਡਾ ਜਿਹੜਾ ਨਾ ਸੋਹਣਾ ਬਣ ਜਾਵੇ। ਉਹਦੇ ਲਈ ਕੀ ਕਰਨਾ ਹੈ ਹੋਰ? ਗੁਰੂ ਦੁਆਰੇ ਹੋਏ ਸੋਝੀ ਪਾਏਸੀ। ਗੁਰਦੁਆਰਾ ਜਿਹੜਾ ਹੈ ਨਾ, ਇਹ ਸੋਝੀ ਦਾ ਕੇਂਦਰ। ਇੱਥੇ ਸਿਆਣਪ ਲੈਣ ਆਈਏ, ਇੱਥੇ ਜਿਹੜਾ ਹੈ ਸ਼ੁਭ ਗੁਣ ਲੈਣ ਵਾਸਤੇ ਆਈਏ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਭ ਕੁਛ ਇੱਥੇ ਛੱਡ ਜਾ ਤੂੰ, ਆ ਤੇਰੀ ਝੋਲੀ ਵਿੱਚ ਮੈਂ ਸੁੱਖ ਪਾਵਾਂਗਾ। ਬਸ ਤੂੰ ਵਾਹਿਗੁਰੂ ਦੀ ਬਾਣੀ ਨੂੰ, ਰੱਬ ਦੀ ਬਾਣੀ ਨੂੰ ਜਿਹੜਾ ਹੈ ਨਾ ਗਾ ਸੁਣ, ਪਰ ਪ੍ਰੇਮ ਦੇ ਨਾਲ। ਗਾਵੀਐ ਸੁਣੀਐ ਮਨ ਰਖੀਐ ਭਾਉ। ਭਾਉ ਦਾ ਅਰਥ ਹੁੰਦਾ ਪਿਆਰ, ਪਿਆਰ ਦੇ ਨਾਲ। ਸਤਿਗੁਰੂ ਜੀ ਕਹਿੰਦੇ ਬਹੁਤ ਕੁਛ ਦਿਆਂਗਾ ਮੈਂ। ਗੁਰੂ ਦੁਆਰੇ ਹੋਏ ਸੋਝੀ ਪਾਏਸੀ, ਏਤ ਦੁਆਰੇ ਧੋਏ ਹੱਛਾ ਹੋਏਸੀ। ਇਸ ਦੁਆਰੇ ਤੇ ਆ ਕੇ, ਭਾਵ ਇਸ ਦਰ ਤੇ ਆ ਕੇ ਜਦੋਂ ਅੰਦਰ ਦਾ ਇਸ਼ਨਾਨ ਕਰਵਾਏਗਾ ਨਾ, ਆ ਹਿਰਦਾ ਫਿਰ ਸੋਹਣਾ ਬਣ ਜਾਏਗਾ। ਇਹ ਰੱਬ ਨੂੰ ਵੀ ਚੰਗਾ ਲੱਗੇਗਾ, ਗੁਰੂ ਨੂੰ ਵੀ ਚੰਗਾ ਲੱਗੇਗਾ ਤੇ ਅਸੀਂ ਆਪਣੇ ਆਪ ਨੂੰ ਵੀ ਚੰਗਾ ਮਹਿਸੂਸ ਕਰਾਂਗੇ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏਸੀ। ਇੱਥੇ ਜਿਹੜਾ ਹੈ ਚੰਗੇ ਤੇ ਮਾੜੇ ਦੀ ਵਿਚਾਰ ਜਿਹੜੀ ਇਹਨੂੰ ਦੱਸੀ ਜਾਂਦੀ। ਭਾਵ ਅਸੀਂ ਖੁਦ ਨਿਰਣਾ ਕਰ ਸਕਦੇ ਹਾਂ ਕਿ ਅਸੀਂ ਮਾੜੇ ਹਾਂ ਕਿ ਚੰਗੇ, ਉਹਦਾ ਨਹੀਂ ਪਤਾ ਲੱਗਦਾ। ਮਨੁੱਖ ਬੁਰਾ ਵੀ ਕਿਸੇ ਦਾ ਕਰ ਰਿਹਾ ਹੋਏਗਾ, ਆਪਣੇ ਆਪ ਨੂੰ ਕਹੇਗਾ ਮੈਂ ਚੰਗਾ। ਅੰਦਰ ਸੋਚਣਾ ਵੀ ਕਿਸੇ ਪ੍ਰਤੀ ਜਿਹੜਾ ਮਾੜਾ, ਉਹ ਬਹੁਤ ਵੱਡਾ ਪਾਪ ਹੈ। ਸਤਿਗੁਰੂ ਜੀ ਕਹਿੰਦੇ ਤੇ ਕਿੰਨਾ ਕੁਛ ਸੰਸਾਰ ਕਰਦਾ ਹੋਏਗਾ ਅੰਦਰੋਂ ਅੰਦਰੀ, ਇਹ ਤੇ ਸੋਚ ਤੋਂ ਪਰੇ। ਇਸ ਕਰਕੇ ਇੱਥੇ ਮਾੜੇ ਤੇ ਚੰਗੇ ਦੀ ਵਿਚਾਰ ਸਮਝਾਈ ਜਾਂਦੀ, ਭਈ ਤੂੰ ਆਪ ਨਿਰਣਾ ਕਰ ਤੂੰ ਕਿੱਦਾਂ ਦਾ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਮਤਾਂ ਕਿਤੇ ਅਸੀਂ ਸਮਝੀਏ ਕਿ ਜੋ ਕੁਛ ਅਸੀਂ ਕਮਾ ਰਹੇ ਹਾਂ ਉਹ ਅੱਗੇ ਜਾ ਕੇ ਮਿਲੇਗਾ। ਨਹੀਂ, ਇੱਥੇ ਹੀ ਜੋ ਤੁਸੀਂ ਬੀਜੋਗੇ ਆਪਾਂ ਬੀਜਾਂਗੇ, ਅਸਲ ਦੇ ਵਿੱਚ ਇੱਥੇ ਵੱਢਣਾ ਪੈਣਾ। ਜਿਹੇ ਕਰਮ ਕਮਾਏ ਤੇਹਾ ਹੋਏ ਸੀ, ਜਿਹੋ ਜਿਹੇ ਕਰਮ ਕਮਾਓਗੇ ਸਤਿਗੁਰੂ ਜੀ ਕਹਿੰਦੇ ਉਹੋ ਜਿਹੇ ਹੋ ਜਾਓਗੇ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਗੁਰੂ ਪਰਮਾਤਮਾ ਵਾਹਿਗੁਰੂ ਦਾ ਨਾਮ ਰੂਪੀ ਅੰਮ੍ਰਿਤ ਆਪ ਵਰਤਾਉਂਦਾ ਹੈ। ਇਹ ਅੰਮ੍ਰਿਤ ਹੀ ਹੈ ਜੋ ਅਸੀਂ ਕਹਿ ਲੋ ਕਿ ਸਰਵਣ ਕਰ ਰਹੇ ਹਾਂ। ਇਹ ਰੱਬ ਦਾ ਨਾਮ ਰੂਪੀ ਅੰਮ੍ਰਿਤ ਹੈ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਜਿਨ੍ਹਾਂ ਨੇ ਚੰਗੇ ਕਰਮ ਕਮਾਏ, ਸੋਹਣੀ ਜ਼ਿੰਦਗੀ ਬਤੀਤ ਕੀਤੀ, ਜਿੰਨਾ ਕੁਛ ਹੈ ਉਹਦੇ ਵਿੱਚ ਰਹਿ ਕੇ ਰੱਬ ਦਾ ਸ਼ੁਕਰ ਕੀਤਾ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਹ ਇੱਜ਼ਤ ਦੇ ਨਾਲ ਸੰਸਾਰ ਤੋਂ ਜਾਂਦਾ ਹੈ। ਫਿਰ ਲੋਕ ਹੀ ਨਹੀਂ, ਅਸਲ ਦੇ ਵਿੱਚ ਜਿਹੜਾ ਹੈ ਹਰ ਇੱਕ ਤਿੰਨੇ ਲੋਕ ਉਹਨੂੰ ਯਾਦ ਕਰਦੇ। ਚੱਲਿਆ ਪਤ ਸਿਉ ਜਨਮ ਸਵਾਰ, ਆਪਣਾ ਜਨਮ ਸਵਾਰ ਕੇ ਜਾਂਦਾ ਹੈ। ਵਾਜਾ ਵਾਏ ਸੀ, ਉਹਦੇ ਨਾਮ ਦੇ ਡੰਕੇ ਵੱਜਦੇ ਨੇ ਕਿ ਫਲਾਨਾ ਸਿੰਘ ਹੈਗਾ ਸੀ, ਚੰਗੇ ਕੰਮ ਕਰਦਾ ਸੀ, ਚੰਗਾ ਸੁਭਾਅ ਸੀ, ਉਹ ਚਲਾ ਗਿਆ। ਕਿਉਂ ਚਲਾ ਗਿਆ? ਨਹੀਂ ਜਾਣਾ ਚਾਹੀਦਾ ਸੀ। ਚੰਗੇ ਪੁਰਖਾਂ ਦੀ ਇੱਥੇ ਲੋੜ। ਐਸੇ ਸ਼ਬਦ ਫਿਰ ਸੁਣਨ ਨੂੰ ਮਿਲਦੇ। ਮਾਣਸ ਕਿਆ ਵਿਚਾਰਾ ਤਿਹ ਲੋਕ ਸੁਣਾਏ ਸੀ। ਉਹਦੀ ਜੈ ਜੈਕਾਰ ਹੁੰਦੀ ਤਿੰਨਾਂ ਲੋਕਾਂ ਵਿੱਚ। ਮਨੁੱਖ ਕੀ, ਤਿੰਨੇ ਲੋਕ ਉਹਦਾ ਗੁਣਗਾਨ ਕਰਦੇ ਨੇ, ਜਿਹਨੇ ਆਪਣੇ ਹਿਰਦੇ ਨੂੰ ਸੋਹਣਾ ਬਣਾ ਲਿਆ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਆਪ ਵੀ ਉਹ ਨਿਹਾਲ ਹੁੰਦਾ ਹੈ ਵਾਹਿਗੁਰੂ ਦੇ ਨਾਮ ਰਾਹੀਂ, ਤੇ ਆਪਣੀ ਕੁੱਲ ਨੂੰ ਵੀ ਉਤਾਰ ਲੈਂਦਾ ਹੈ। ਇਸ ਕਰਕੇ ਯਤਨ ਸਾਡਾ ਇਹ ਹੋਣਾ ਚਾਹੀਦਾ, ਘਰੇ ਗੰਦ ਪਿਆ ਹੋਵੇ ਨਾ, ਅਸੀਂ ਖੁਦ ਝਾੜੂ ਪੋਚਾ ਕਰਨ ਵਾਸਤੇ ਤਿਆਰ ਹੋ ਜਾਂਦੇ ਹਾਂ।
ਕਿ ਸਾਡਾ ਘਰ ਜਿਹੜਾ ਹੈ ਗੰਦਾ ਨਾ ਲੱਗੇ, ਇਹਨੂੰ ਸੋਹਣਾ ਬਣਾਈਏ। ਸਤਿਗੁਰੂ ਜੀ ਕਹਿੰਦੇ ਹਿਰਦੇ ਰੂਪ ਘਰ ਨੂੰ ਵੀ ਕਿਤੇ ਵੇਖੋ, ਇੱਥੇ ਵੀ ਰੱਬ ਨੇ ਬਹਿਣਾ ਆ ਕੇ, ਗੁਰੂ ਨੇ ਬਹਿਣਾ, ਚੰਗੇ ਗੁਣਾਂ ਨੇ ਬਹਿਣਾ, ਤੇ ਆਪਾਂ ਇਸ ਹਿਰਦੇ ਨੂੰ ਮੈਲਾ ਕਿਉਂ ਰਹਿਣ ਦਈਏ, ਇਹ 'ਚ ਕਿਉਂ ਗੰਦ ਪਾਈਏ? ਇਹਨੂੰ ਸਾਫ਼ ਸੁਥਰਾ ਕਰੀਏ ਗੁਰੂ ਦੀ ਕਿਰਪਾ ਨਾਲ। ਆਪਣੇ ਅਨੁਸਾਰ ਤੇ ਕੁਛ ਨਹੀਂ ਹੋਣਾ, ਬਸ ਤਰਲਾ ਲਈਏ, ਮਾਲਕ ਆਪ ਕਿਰਪਾ ਕਰੋ, ਅਸੀਂ ਇਸ ਹਿਰਦੇ ਨੂੰ ਸੋਹਣਾ ਬਣਾਈਏ ਤਾਂ ਜੋ ਇਹ ਸੇਜਾ ਆਪ ਜੀ ਦੇ ਬੈਠਣ ਲਾਇਕ ਹੋ ਸਕੇ। ਹਾਲੇ ਤੇ ਰੱਬ ਨੇ ਕਿੱਥੇ ਪ੍ਰਗਟ ਹੋਣਾ, ਸਾਨੂੰ ਪਤਾ ਹੈ ਸਾਡਾ। ਇਸ ਕਰਕੇ ਯਤਨ ਹੋਣਾ ਚਾਹੀਦਾ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।